ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ ਅਸੀਂ ਬਹਿਰਾਮ ਟੋਲ ਪਲਾਜ਼ੇ ਤੇ ਮੌਜੂਦ ਹਾਂ ਔਰ ਸਵੇਰੇ ਸੱਤ ਵਜੇ ਤੋਂ ਲੈ ਕੇ ਆ ਹੁਣ ਤਿੰਨ ਵੱਜ ਕੇ ਪੰਦਰਾਂ ਮਿੰਟ ਹੋ ਗਏ ਆ, dharna ਜਿਹੜਾ ਇੱਥੇ ਚੱਲ ਰਿਹਾ। ਵੱਡੀ ਗੱਲ ਇਹ ਆ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ, ਉਹਨਾਂ ਨੂੰ ਅੱਜ ਪੈਂਤੀ ਦਿਨ ਹੋ ਗਏ ਭੁੱਖ ਹੜਤਾਲ ਤੇ ਬੈਠੇ ਹੋਏ। ਪਹਿਲਾਂ ਵੀ ਅਸੀਂ ਤੁਹਾਨੂੰ ਤਸਵੀਰਾਂ ਦਿਖਾਈਆਂ ਜਦ ਬੁਲਾਰੇ ਜਿਹੜੇ ਸਟੇਜ ਤੋਂ ਆਪਣਾ ਪੱਖ ਰੱਖ ਰਹੇ ਸੀਗੇ, ਲੇਕਿਨ ਨਾਲ ਦੀ ਨਾਲ ਜਿਹੜੀ ਭਾਵਨਾ ਹੈ, ਜੋ ਮਨ ਦੀ ਫੀਲਿੰਗ ਹੈ, ਫੀਲਿੰਗ ਇਹੀ ਹੈ ਕਿ ਆਪਣੇ ਪੰਜਾਬ ਦਾ ਇੱਕ ਬਜ਼ੁਰਗ ਜੋ ਕਿ ਪਿਛਲੇ ਪੈਂਤੀ ਦਿਨਾਂ ਤੋਂ ਮਰਨ ਵਰਤ ਤੇ ਬੈਠਾ ਹੈ, ਮੌਤ ਗਲ ਲਾਣੀ ਬਹੁਤ ਔਖੀ ਹੈ, ਤਾਂ ਉਸ ਨੂੰ ਸਤਿਕਾਰ ਦੇਣ ਲਈ, ਉਸ ਨੂੰ ਪਿਆਰ ਦੇਣ ਲਈ ਇੱਧਰ ਇਕੱਠ ਕੀਤਾ ਹੋਇਆ। ਸਟੇਟ ਸੈਕਟਰੀ ਸਾਹਿਬ ਵੀ ਇੱਧਰ ਮੌਜੂਦ ਨੇ, ਮੈਂ ਇਹਨਾਂ ਨਾਲ ਵੀ ਗੱਲਬਾਤ ਕਰਾ ਦਿੰਦਾ। ਆਜੋ ਭਾਜੀ ਇੱਕ ਮਿੰਟ। ਮੈਂ ਜਿਹੜੇ ਪਰਿਵਾਰਕ ਜੀ ਦੇਖ ਰਹੇ ਦੱਸ ਚੁੱਕਾ ਉਹਨਾਂ ਨੂੰ ਕਿ ਸਵੇਰੇ ਸੱਤ ਵਜੇ ਤੋਂ ਇਸੇ ਤਰੀਕੇ ਨਾਲ dharna ਚੱਲ ਰਿਹਾ, ਬੁਲਾਰੇ ਅੱਗੇ ਆਪਣਾ ਪੱਖ ਰੱਖ ਚੁੱਕੇ ਆ।
ਜੀ ਜੀ
ਜੀ, ਤੁਸੀਂ ਆਪਣਾ ਨਾਮ ਦੱਸ ਦਿਓ ਤੇ ਦੱਸ ਦਿਓ ਅੱਜ ਮਨ ਦੇ ਭਾਵ ਹੈ ਕੀ ਹੈ ਜੀ।
ਹਾਂਜੀ ਦਿਨੇਸ਼ ਜੀ, ਮੇਰਾ ਨਾਮ ਅ, ਦਵਿੰਦਰ ਸਿੰਘ ਸੰਧਵਾਂ, ਵਾਈਸ ਪ੍ਰੈਜ਼ੀਡੈਂਟ ਬੀਕੇਯੂ ਦੁਆਬਾ ਪੰਜਾਬ। ਮਨ ਦੇ ਭਾਵ ਤਾਂ ਅ, ਗਮਗੀਨ ਹੈ ਸਾਰਿਆਂ ਕਿਸਾਨਾਂ ਦੇ। ਉਹ ਜੇ ਤੁਸੀਂ ਪੁੱਛੋਗੇ ਕਿਉਂ ਗਮਗੀਨ ਹੈ ਬਈ, ਕਿਉਂਕਿ ਕਿਸਾਨ ਕਦੇ ਵੀ ਹਾਰਦਾ ਨਹੀਂ ਜੇ ਸਰਕਾਰਾਂ ਵਧੀਆ ਤਰੀਕੇ ਨਾਲ ਚੱਲਣ। ਗਮਗੀਨ ਇਸ ਕਰਕੇ ਹੈ ਕਿਉਂਕਿ ਸਾਡੇ ਮਰਹੂਮ ਲੀਡਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਪਿਛਲੇ ਪੈਂਤੀ ਦਿਨਾਂ ਤੋਂ ਮਰਨ ਵਰਤੇ ਬੈਠੇ ਹੋਏ ਨੇ। ਉਹਨਾਂ ਦੀ ਸਿਹਤ ਇਹੋ ਜਿਹੀ ਆ, ਪਤਾ ਨਹੀਂ ਕਿਹੜੇ ਵੇਲੇ ਟਾਹਣੀ ਲੱਗਾ ਫੁੱਲ ਮਹਾਰਾਜ ਨੇ ਤੋੜ ਕੇ ਲੈ ਜਾਣਾ। ਇਸ ਕਰਕੇ ਸਾਰੇ ਗਮਗੀਨ ਹੈ, ਸਰਕਾਰਾਂ ਨੂੰ ਦੀਂਹਦਾ ਨਹੀਂ। ਅੱਜ ਦਾ ਪ੍ਰੋਟੈਸਟ ਵੀ ਜੋ ਅਸੀਂ ਸੱਤ ਤੋਂ ਚਾਰ ਵਜੇ ਦੀ ਕਾਲ ਦਿੱਤੀ ਸੀ, ਇੱਕ ਸਰਕਾਰਾਂ ਦੀ, ਗੂੰਗੀਆਂ ਸਰਕਾਰਾਂ ਦੀ, ਅੰਨੀਆਂ ਸਰਕਾਰਾਂ ਦੀ ਨਿਗਾਹ ਖੋਲ੍ਹਣ ਲਈ ਇਹ ਅੱਜ ਦੀ ਕਾਲ ਦਿੱਤੀ ਗਈ ਸੀ। ਬਾਕੀ ਜੋ ਪਰੇਸ਼ਾਨੀ ਆਈ ਆ ਲੋਕਾਂ ਨੂੰ, ਤੁਸੀਂ ਗੱਲ ਕੀਤੀ, ਉਹ ਅਸੀਂ ਤੁਹਾਡੇ ਮਾਧਿਅਮ ਰਾਹੀਂ ਮਾਫੀ ਚਾਹੁੰਦੇ ਆ ਉਹਨਾਂ ਤੋਂ।
ਨਹੀਂ, ਮੈਂ ਤਾਂ ਨਹੀਂ ਕਿਹਾ ਪਰੇਸ਼ਾਨੀ ਆਈ, ਤੁਸੀਂ ਆਪ ਹੀ।
ਜੀ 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 ਉਹ ਅਸੀਂ ਮਾਫੀ ਚਾਹੁੰਦੇ ਆ ਉਹਨਾਂ ਤੋਂ। ਜੋ ਵੀ ਸਾਡੇ ਅਸੀਂ ਜੋ ਮਤਲਬ ਏਅਰਪੋਰਟ ਵਾਲੇ ਸੀ ਉਹਨਾਂ ਨੂੰ ਵੀ ਖੁੱਲ੍ਹ ਦਿੱਤੀ ਹੋਈ ਸੀਗੀ, ਜੋ ਪੇਸ਼ੈਂਟ ਸੀਗੇ ਸੀਰੀਅਸ ਉਹ ਖੁੱਲ੍ਹ ਦਿੱਤੀ ਹੋਈ ਸੀ, ਕੋਈ ਸਟੂਡੈਂਟ ਵਰਕ ਉਹਨਾਂ ਨੂੰ ਵੀ ਖੁੱਲ੍ਹ ਦਿੱਤੀ ਹੋਈ ਸੀ।
ਨਹੀਂ, ਮੈਂ ਕਿਹਾ ਨਹੀਂ ਪਰੇਸ਼ਾਨੀ ਦਿੱਤੀ, ਕਿਉਂਕਿ ਮੈਂ ਪਿੱਛੇ ਗੱਲ ਕਰਕੇ ਆਇਆ, ਪੰਜਾਬੀਆਂ ਨੇ ਇਹੀ ਕਿਹਾ, ਕਹਿੰਦੇ ਕਿ ਅਸੀਂ ਸਾਥ ਦੇ ਰਹੇ ਹਾਂ, ਸਾਡੇ ਪੰਜਾਬ ਦਾ ਬਜ਼ੁਰਗ ਜਿਹੜਾ ਆ ਉਹ ਮਰਨ ਵਰਤ ਤੇ ਬੈਠਾ ਹੈ, ਪਲ ਪਲ ਮਰ ਰਿਹਾ, ਇਸ ਕਰਕੇ ਪੰਜਾਬੀਆਂ ਦਾ ਸਮਰਥਨ ਹੀ ਹੈ।
ਜੀ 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 ਬਿਲਕੁਲ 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 ਬਿਲਕੁਲ। ਪਰ ਫਿਰ ਵੀ ਅਸੀਂ ਮਾਫੀ ਚਾਹੁੰਦੇ ਹਾਂ ਜੀ, ਜੋ ਸਾਡੇ ਭਾਈ ਭੈਣ ਭਰਾ ਸਾਡੇ ਖੜੇ ਹੋਏ ਨੇ, ਲਾਈਨਾਂ ਦੇ ਵਿੱਚ ਲੱਗੇ ਹੋਏ ਨੇ, ਆਪਣੇ ਸਥਾਨਾਂ ਤੇ ਜਾਣਾ ਸੀ, ਕਿਉਂਕਿ ਅਸੀਂ ਜ਼ਿਆਦਾਤਰ ਤਾਂ ਅਸੀਂ ਖੁੱਲ੍ਹ ਦਿੱਤੀ ਹੋਈ ਹੈ, ਜਿਵੇਂ ਕਿ ਨਹੀਂ ਤੁਸੀਂ ਬੋਲੋ ਭਾਜੀ, ਹੁਣ ਭਾਜੀ ਹੁਣ ਇੱਧਰ ਲੱਗੇ ਹੋਏ ਆ, ਉਹਨਾਂ ਨੂੰ ਤਾਂ ਅਸੀਂ ਤਕਰੀਬਨ ਛੋੜ, ਵਿਆਹ ਵਾਲੀਆਂ ਗੱਡੀਆਂ ਨੂੰ ਛੋੜ ਦਿੱਤੀ, ਉਹ ਸ਼ਗਨ ਪਾਉਣ ਜਾਣਾ ਉਹ ਛੋੜ ਦਿੱਤੀ, ਤੁਸੀਂ ਸਾਰਾ ਕੁਝ ਦੇਖਿਆ ਹੈ।
ਮੈਂ ਦੇਖਿਆ
ਪਰ ਫਿਰ ਵੀ ਜਿੰਨਾ ਚਿਰ ਸਰਕਾਰਾਂ ਨਹੀਂ ਜਾਗਦੀਆਂ ਓਨਾ ਚਿਰ ਪ੍ਰੋਟੈਸਟ ਜਾਰੀ ਰਹਿਣਗੇ ਜੀ। ਜੀ
ਹੁਣ ਚਾਰ ਦਾ ਚਾਰ ਦੀ ਕੀ ਕਾਲ ਹੈ ਜੀ ਆਪਣੇ ਏਰੀਏ ਵਿੱਚ?
ਚਾਰ ਦੀ ਕਾਲ ਆਪਣੇ ਏਰੀਏ 'ਚ ਹੈ ਜੀ। ਜਗਜੀਤ ਸਿੰਘ ਡੱਲੇਵਾਲ ਨੇ ਭਰੇ ਮਨ ਨਾਲ ਕਿਹਾ ਕਿ ਮੈਂ ਸੰਗਤ ਦੇ ਦਰਸ਼ਨ ਕਰਨਾ ਚਾਹੁੰਦਾ, ਵੀ ਵੱਧ ਤੋਂ ਵੱਧ ਸੰਗਤ ਖਨੌਰੀ ਬਾਰਡਰ ਤੇ ਪਹੁੰਚੇ। ਤੁਹਾਡੇ ਮਾਧਿਅਮ ਰਾਹੀਂ ਇਹ ਸੁਨੇਹਾ ਦੇਣਾ ਚਾਹੁੰਦੇ ਆ ਵੀ ਵੱਧ ਤੋਂ ਵੱਧ ਜਿਹੜੇ ਵੀ ਵੀਰ ਸਾਡੇ ਲਾਈਵ ਬੈਠੇ ਨੇ, ਸੁਣ ਰਹੇ ਨੇ, ਦੇਖ ਰਹੇ ਨੇ, ਚਾਰ ਤਰੀਕ ਨੂੰ ਸਵੇਰ ਤੋਂ ਸ਼ਾਮ ਤੱਕ ਖਨੌਰੀ ਬਾਰਡਰ ਪਹੁੰਚੋ। ਜਗਜੀਤ ਸਿੰਘ ਡੱਲੇਵਾਲ ਸਟੇਜ ਤੇ ਆਉਣਗੇ, ਉਹ ਸੰਗਤ ਦੇ ਦਰਸ਼ਨ ਕਰਨਗੇ, ਸੰਗਤ ਦਰਸ਼ਨ ਕਰਨਾ ਚਾਹੁੰਦੇ ਨੇ ਜੀ।
ਇੱਥੋਂ ਕੋਈ ਕਾਫਲਾ ਇਕੱਠਾ ਕਰਕੇ ਵੀ ਤੁਰਾਂਗੇ, ਕੋਈ ਹੈ ਇਦਾਂ ਦੀ ਪਲੈਨਿੰਗ?
ਉਹ ਬਿਲਕੁਲ ਸੂਰੀ ਸਾਹਿਬ, ਉਹ ਹੁਣ ਮੀਟਿੰਗ ਕਰਾਂਗੇ, ਇਸ ਤੋਂ ਉਪਰੰਤ ਸਾਡੀ ਮੀਟਿੰਗ ਹੋਊਗੀ, ਮੀਟਿੰਗ ਤੋਂ ਬਾਅਦ ਤੁਹਾਨੂੰ ਜ਼ਰੂਰ ਸੂਚਿਤ ਕੀਤਾ ਜਾਊਗਾ, ਤੁਹਾਨੂੰ ਦੱਸਾਂਗੇ ਵੀ ਆਓ ਸੂਰੀ ਸਾਹਿਬ, ਇੱਥੋਂ ਕਾਫਲਾ ਤੁਰਦਾ ਦਿਖਾ ਲਓ ਜੀ।
ਹਾਂ, ਕਾਲ ਦਿੱਤੀ ਜਾਊਗੀ ਜੀ। ਕੋਈ ਹੋਰ ਮੇਰਾ ਵੀਰ ਪੰਡਤ ਜੀ, ਤੁਸੀਂ ਕੋਈ ਭਾਵ ਸ਼ੇਅਰ ਕਰਨਾ ਚਾਹੋ?
ਦੇਖੋ ਜੀ, ਸਾਡੇ ਡੱਲੇਵਾਲ ਸਾਹਿਬ ਜੋ ਪਿਛਲੇ ਦਿਨੀ ਕਿੰਨੇ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹੋਏ ਆ, ਸਾਡੀਆਂ ਸਰਕਾਰਾਂ ਜਿਹੜੀਆਂ ਨੇ, ਜਿਹੜੀਆਂ ਸਾਡੀਆਂ ਸਰਕਾਰਾਂ ਨੇ, ਇਹਨਾਂ ਨੇ ਬਿਲਕੁਲ ਹੀ ਸ਼ਰਮ ਲਾਹੀ ਹੋਈ ਹੈ ਜੀ। ਠੀਕ ਹੈ ਜੀ, ਸਾਨੂੰ ਹਰ ਵਰਗ ਨੂੰ ਇੰਨਾ ਕੁ ਦੁਖੀ ਕੀਤਾ ਹੋਇਆ ਕਿ ਕੁਛ ਵੀ ਕਿਸੇ ਦੇ ਹੱਥ ਪੱਲੇ ਕੁਛ ਨਹੀਂ ਰਿਹਾ, ਸਾਰਾ ਕੁਛ ਕਾਰਪੋਰੇਟ ਦੇ ਹੱਥ ਕਰ ਦਿੱਤਾ ਹੋਇਆ ਜੀ।
ਜੀ।
ਉਸ ਦੇ ਕਾਰਨ ਇਹ ਸਾਰਾ ਰੋਸ ਪ੍ਰਦਰਸ਼ਨ ਅਸੀਂ ਸਾਰੇ ਇਕੱਠੇ ਹੋ ਕੇ ਕਰ ਰਹੇ ਹਾਂ। ਠੀਕ ਹੈ ਜੀ, ਦੇਖੋ ਹਰ ਵਰਗ ਇੱਥੇ ਬੈਠਾ ਹੋਇਆ ਜੀ, ਹਰ ਵਰਗ ਦੁਖੀ ਹੈ, ਹਰ ਵਰਗ ਦੇ ਵਿੱਚ ਕੋਈ ਹੋਵੇ ਜਿਹੜਾ ਇੱਕ ਸੁਖੀ ਹੋਵੇ ਜੋ ਸਰਕਾਰ ਤੋਂ ਦੁਖੀ ਨਾ ਹੋਇਆ ਹੋਵੇ। ਸਰਕਾਰ ਨੇ ਸਾਰਿਆਂ ਨੂੰ ਇੱਕੋ ਹੀ ਲੜ ਦੇ ਵਿੱਚ ਬੰਨ੍ਹ ਕੇ ਖੂਹ 'ਚ ਸਿੱਟਿਆ ਹੋਇਆ ਜੀ, ਕਿਸੇ ਨੂੰ ਕੋਈ ਵੀ ਹਮਾਇਤ ਨਹੀਂ ਦਿੱਤੀ ਜਾ ਰਹੀ।
ਅੱਛਾ, ਜਾਂ ਸਰਕਾਰ ਦੱਸੇ ਸਾਡੀਆਂ ਮੰਗਾਂ ਗਲਤ ਕਿੱਥੇ ਆ?
ਬਿਲਕੁਲ ਬਿਲਕੁਲ।
ਹਾਂ
ਹਾਂਜੀ।
ਤੇ ਸੂਰੀ ਸਾਹਿਬ, ਮੈਂ ਇੱਕ ਮਿੰਟ ਮਾਫੀ ਚਾਹੁੰਦਾ, ਤੁਹਾਡੀ ਗੱਲ ਟੋਕੀ ਆ।
ਸਰ, ਜਿਹੜਾ ਕਿਸਾਨ ਆ।
ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਦੱਸਣਾ ਚਾਹੁੰਦਾ, ਇਹ ਭਰਾ ਸਾਡਾ ਜ਼ਮੀਨ ਵਾਲਾ ਨਹੀਂ, ਜ਼ਮੀਰ ਵਾਲਾ, ਪੰਡਤਾਂ ਦਾ ਮੁੰਡਾ ਹੈ। ਤਕਰੀਬਨ ਪਹਿਲੇ ਦਿਨ ਤੋਂ ਸਾਡੇ ਨਾਲ ਜੁੜਿਆ ਹੋਇਆ। ਜਦੋਂ ਵੀ ਇਹਨੂੰ ਕਾਲ ਕਰੀਦੀ ਆ, ਪੰਡਤ ਜੀ ਆਪਾਂ ਜਾਣਾ, ਨਹੀਂ ਤਾਂ ਪਹਿਲਾਂ ਤਾਂ ਇਹ ਫੋਨ ਕਰਕੇ ਪੁੱਛੂਗਾ, ਭਾਜੀ ਜਾਣਾ ਕਿੱਥੇ ਆਵਾਂ। ਮਾਲਪੁਰ ਚੌਂਕ ਦੇ ਵਿੱਚ ਤਿਆਰ ਹੋ ਕੇ ਖੜਾ ਹੁੰਦਾ। ਸਵੇਰ ਨੂੰ ਚਾਰ ਵਜੇ ਜਾਈਏ, ਤਿੰਨ ਵਜੇ ਜਾਈਏ, ਦੋ ਵਜੇ ਜਾਈਏ, ਡੇਢ ਵਜੇ ਜਾਈਏ, ਪਹਿਲਾਂ ਉੱਥੇ ਆ ਕੇ ਖੜਾ ਹੁੰਦਾ। ਸਾਨੂੰ ਅਸੀਂ ਆਉਂਦੇ ਲੇਟ ਹੋ ਜਾਂਦੇ, ਪਰ ਇਹ ਯੋਧਾ ਨਹੀਂ ਕਦੇ ਲੇਟ ਹੋਇਆ। ਜੇ ਆਪਾਂ ਕਹਿ ਲਈਏ ਵੀ ਕਿਸਾਨਾਂ ਦੀ ਲੜਾਈ ਹੈ ਜਾਂ ਜ਼ਮੀਨਾਂ ਨਹੀਂ ਗਲਤ ਹੈ, ਇਹ ਇੱਕ ਜਨ ਅੰਦੋਲਨ ਬਣ ਗਿਆ। ਜਿਵੇਂ ਪਹਿਲਾਂ ਅੰਦੋਲਨ ਆਪਾਂ ਕਰਕੇ ਆਏ ਸੀਗੇ, ਉਹ ਸੇਮ ਹੋਈ ਹੈ ਜੀ।
ਬਹੁਤ ਸ਼ੁਕਰੀਆ ਜੀ, ਬਹੁਤ ਮਿਹਰਬਾਨੀ। ਬਾਪੂ ਜੀ, ਇੱਕ ਵਾਰੀ ਤਸਵੀਰ ਦਿਖਾ ਦਿਓ। ਮੈਂ ਜਿਵੇਂ ਗੱਲ ਕਰ, ਮੈਂ ਝੰਡਾ ਦਿਖਾ ਰਿਹਾ ਜੀ ਤੁਹਾਡਾ। ਤੁਸੀਂ ਆਹ ਦੇਖੋ, ਭਾਰਤੀ ਕਿਸਾਨ ਯੂਨੀਅਨ ਦੁਆਬਾ, ਬੀਕੇਯੂ ਦੁਆਬਾ ਦਾ ਟੈਗ ਦੇਖ ਲਓ, ਝੰਡਾ ਦੇਖ ਲਓ। ਇਹ ਕੋਈ ਦਿਹਾੜੀ ਤੇ ਨਹੀਂ ਸੱਦੇ, ਕਿਉਂਕਿ ਕਈ ਵੇਲੇ ਲੋਕ ਕਹਿ ਦਿੰਦੇ ਆ ਜਿਹੜੇ ਕਿਸਾਨ ਵਿਰੋਧੀ ਹੁੰਦੇ ਆ। ਇਹ ਮਨ ਦੀ ਭਾਵਨਾ ਆ, ਮਨ ਦੀ ਪੀੜ ਨਾਲ ਇੱਥੇ ਪਹੁੰਚੇ ਆ। ਇੱਕ ਦਰਦ ਹੁੰਦਾ। ਮੈਂ ਜਿਵੇਂ ਪੰਡਤ ਜੀ ਨਾਲ ਗੱਲ ਕਰ ਰਿਹਾ ਸੀਗਾ ਕਿ ਜਾਂ ਸਰਕਾਰ ਦੱਸੇ ਕਿਸਾਨ ਗਲਤ ਕਿੱਥੇ ਆ। ਕਿਸਾਨ ਕਿਹੜਾ ਆਪਣੀ ਫਸਲ ਸਟੋਰ ਕਰਕੇ ਵੇਚਦਾ? ਕਿਸਾਨ ਤਾਂ ਐਮਐਸਪੀ ਮੰਗਦਾ, ਮਿਨੀਮਮ ਸਪੋਰਟ ਪ੍ਰਾਈਸ, ਮੈਕਸਿਮਮ ਨਹੀਂ, ਮਿਨੀਮਮ ਮੰਗ ਰਿਹਾ, ਤਾਂ ਜੋ ਜਿਹੜੀ ਕਿਸਾਨੀ ਹੈ ਜਿਹੜੀ ਘਾਟੇ 'ਚ ਜਾ ਰਹੀ ਹੈ, ਉਹਦਾ ਅਸਲ ਮੁੱਲ ਇਹਨਾਂ ਨੂੰ ਮਿਲ ਸਕੇ। ਤਸਵੀਰਾਂ ਦਿਖਾ ਦਿਓ ਤੁਸੀਂ ਇੱਕ ਵਾਰੀ।
ਤਾਂ ਅੱਜ ਵੇਲਾ ਇੱਕ ਵਾਰ ਫਿਰ ਤੋਂ ਆ ਕਿ ਆਪਾਂ ਆਪਣਿਆਂ ਨਾਲ ਖੜੇ ਹੋਈਏ, ਕਿਉਂਕਿ ਕਿਸਾਨ ਕਿਤੇ ਨਾ ਕਿਤੇ ਗੁੰਮਰਾਹ ਵੀ ਹੋ ਰਿਹਾ ਕਿ ਅਸੀਂ ਤਾਂ ਅੰਦੋਲਨ ਜਿੱਤ ਚੁੱਕੇ ਹਾਂ। ਅੰਦੋਲਨ ਹਾਲੇ ਨਹੀਂ ਜਿੱਤਿਆ, ਕਿਉਂਕਿ ਉਦੋਂ ਨੋਟੀਫਿਕੇਸ਼ਨ ਨਹੀਂ ਹੋਈ ਸੀਗੀ। ਵਿਚਲੀਆਂ ਗੱਲਾਂ ਹਾਲੇ ਤੱਕ ਬਹੁਤੀਆਂ ਨਹੀਂ ਪਤਾ। ਜੇ ਤੁਸੀਂ ਡਿਟੇਲ 'ਚ ਜਾਂਦੇ ਹੋ ਤਾਂ ਗੱਲ ਸਮਝੋਗੇ ਕਿ ਨੋਟੀਫਿਕੇਸ਼ਨ ਨਹੀਂ ਹੋਈ ਸੀ, ਰਾਸ਼ਟਰਪਤੀ ਸਾਹਿਬ ਦੇ ਸਾਈਨ ਹੋ ਗਏ ਸੀਗੇ, ਲੇਕਿਨ ਨੋਟੀਫਿਕੇਸ਼ਨ ਹਾਲੇ ਤੱਕ ਨਹੀਂ ਹੋਈ, ਜਿਸ ਦੇ ਕਰਕੇ ਹਾਲੇ ਵੀ ਲੜਾਈ ਜਿਹੜੀ ਆ, ਜਿਹੜੇ ਸੀਨੀਅਰ ਕਿਸਾਨ ਆਗੂ ਉਹਨਾਂ ਦੇ ਕਹਿਣ ਦੇ ਮੁਤਾਬਕ ਲੜਾਈ ਹਾਲੇ ਵੀ ਆਰ ਪਾਰ ਦੀ ਆ। ਅਸੀਂ ਇਸ ਸਮੇਂ ਬਹਿਰਾਮ ਟੋਲ ਪਲਾਜ਼ਾ ਤੇ ਆ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਸੱਤ ਵਜੇ ਤੋਂ ਇੱਥੇ ਜਿਹੜਾ ਪ੍ਰੋਟੈਸਟ ਚੱਲ ਰਿਹਾ, ਸੰਕੇਤਕ ਜਿਹੜਾ ਪ੍ਰੋਟੈਸਟ ਚੱਲ ਰਿਹਾ, ਔਰ ਨਾਲ ਦੀ ਨਾਲ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਬਹੁਤੀਆਂ ਗੱਡੀਆਂ, ਬਹੁਤੀ ਆਵਾਜਾਈ ਜਿਹੜੀ ਉਹ ਨਹੀਂ ਆ ਰਹੀ। ਬਹੁਤੀ ਜਿਹੜੀ ਆਵਾਜਾਈ ਉਹ ਇਧਰਲੇ ਪਾਸੇ ਨਹੀਂ ਆਈ, ਕਿਉਂਕਿ ਲੋਕ ਅਵੇਅਰ ਹੀ ਨੇ। ਤਾਂ ਮੈਂ ਇੱਕ ਤੁਹਾਨੂੰ ਬਾਬਾ ਜੀ ਦੇ ਰੂਬਰੂ ਕਰਦਾ। ਬਾਬਾ ਜੀ, ਇੱਕ ਮਿੰਟ ਆ ਜਾਓ। ਬਾਬਾ ਜੀ, ਇੱਕ ਮਿੰਟ ਆ ਜਾਓ।
ਵੱਧ ਤੋਂ ਵੱਧ ਪਾਇਆ ਜਾਵੇ, ਕਿਉਂਕਿ ਸਾਨੂੰ ਅੱਜ ਜ਼ਰੂਰਤ ਆ ਉਸ ਬਜ਼ੁਰਗ ਦੇ ਨਾਲ ਖੜਨ ਦੀ। ਅਸੀਂ ਜੇ ਖੜਾਂਗੇ, ਜੇ ਘਰੇ ਬੈਠ ਕੇ ਗੱਲਾਂ ਕਰੀ ਜਾਵਾਂਗੇ ਤਾਂ ਗੱਲ ਨਹੀਂ ਬਣਨੀ। ਇਸ ਕਰਕੇ ਸਾਨੂੰ ਟਾਈਮ ਵੱਧ ਤੋਂ ਵੱਧ ਦਿੱਤਾ ਜਾਵੇ।
ਚਲੋ, ਤਸਵੀਰ ਤੁਸੀਂ ਇਸ ਸਮੇਂ ਬਹਿਰਾਮ ਤੋਂ ਦੇਖ ਰਹੇ ਆ। ਮੱਖਣ, ਤਸਵੀਰਾਂ ਤੁਸੀਂ ਇਸ ਸਮੇਂ ਬਹਿਰਾਮ ਤੋਂ ਦੇਖ ਪਾ ਰਹੇ ਹੋ। ਹਾਲਾਂਕਿ ਮੈਂ ਬਾਬਾ ਜੀ ਨਾਲ ਗੱਲਬਾਤ ਕੀਤੀ, ਕਹਿੰਦੇ ਕਿ ਮੈਂ ਨਹੀਂ ਚਾਹੁੰਦਾ ਕੋਈ ਗੱਲ ਕਰਨੀ, ਪਰ ਮੈਂ ਆਪਣੇ ਭਾਵ ਪ੍ਰਗਟ ਕਰਨਾ ਹੈ, ਆਪਣੀ ਹਾਜ਼ਰੀ ਲਾਉਣਾ ਹੈ। ਮੱਖਣ ਬਾਜੀ, ਸਵੇਰੇ ਸੱਤ ਵਜੇ ਤੋਂ ਪ੍ਰੋਟੈਸਟ ਚੱਲ ਰਿਹਾ, ਤੁਹਾਨੂੰ ਵੀ ਤਿੰਨ ਚਾਰ ਘੰਟੇ ਹੋ ਗਏ ਇੱਥੇ ਆਏ ਹੋਏ। ਮਾਹੌਲ ਨੂੰ ਕਿਵੇਂ ਦੇਖ ਰਹੇ ਹੋ, ਪਹਿਲੇ ਨਾਲੋਂ ਕੀ ਵੱਖਰਾ ਹੈ?
ਪਹਿਲਾਂ ਨਾਲੋਂ ਤਾਂ ਦੇਖੋ ਜੀ, ਪਹਿਲਾਂ ਤਾਂ ਪੀਬੀ ਬੱਤੀ ਦੇ ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜਿਹੜਾ ਸੰਘਰਸ਼ ਆ ਤਾਂ ਸ਼ੁਰੂ ਤਾਂ ਦੋ ਹਜ਼ਾਰ ਵੀਹ ਚ ਹੀ ਹੋਇਆ ਸੀ, ਜਦੋਂ ਉਹ ਜਦੋਂ ਵੀ ਦੇਖੋ ਉਸ ਵੇਲੇ ਮੋਦੀ ਸਾਹਿਬ ਨੇ ਕਹਿਤਾ ਸੀ ਮੰਗਾਂ ਮੰਨ ਲਈਆਂ, ਪਰ ਸਾਡੇ ਕਿਸਾਨ ਜਥੇਬੰਦੀਆਂ ਨੂੰ, ਸਾਰੇ ਦੇਸ਼ ਦੇ ਕਿਸਾਨਾਂ ਨੂੰ ਉਸ ਵੇਲੇ ਧੱਕਾ ਲੱਗਾ ਜਦੋਂ ਵੀ ਕੋਈ ਵੀ ਮੰਗ ਜਿਹੜੀ ਆ ਮੰਨਣ ਤੋਂ, ਕਾਨੂੰਨ ਵਾਪਸ ਲੈਣ ਦਾ ਕਹਿ ਦੇਣਾ ਇੱਕ ਜ਼ਬਾਨੀ ਹੋਰ ਗੱਲ ਆ, ਨੋਟੀਫਿਕੇਸ਼ਨ ਨਹੀਂ ਹਜੇ ਤੱਕ ਹੋਇਆ।
ਇਹ ਵੀ ਫਿਰ ਜੁਮਲਾ ਹੀ ਹੈ ਪੰਦਰਾਂ ਲੱਖ ਵਾਲਾ।
ਇਹ ਜੁਮਲਾ ਪੰਦਰਾਂ ਲੱਖ ਵਾਲਾ ਜੁਮਲਾ ਜੀ। ਦੇਖੋ ਜੀ, ਉਹ ਬਜ਼ੁਰਗ ਨੇਤਾ ਸਾਡੇ ਕਿੰਨੇ ਦਿਨਾਂ ਤੋਂ, ਪੈਂਤੀ ਦਿਨਾਂ ਤੋਂ ਭੁੱਖ ਹੜਤਾਲ ਤੇ ਆ, ਤੇ ਸਾਨੂੰ ਸਮਰਥਨ ਕਰਨਾ ਚਾਹੀਦਾ, ਅਸੀਂ ਵੀ ਸਮਰਥਨ ਚ ਆਏ ਆ।
ਤੁਸੀਂ ਕਮੈਂਟ ਵੀ ਕਰ ਰਹੇ ਸੀ, ਮੈਂ ਪੜ੍ਹਿਆ ਕਿ ਸਰ
ਸਾਥ ਦੇਣਾ ਚਾਹੀਦਾ, ਸਾਥ ਦੇਣਾ ਚਾਹੀਦਾ ਸਾਰਿਆਂ ਦੇਖੋ ਜੀ, ਇਹ ਸਾਰਿਆਂ ਦਾ ਵੈਸੇ ਹੀ ਫਰਜ਼ ਬਣਦਾ ਨੈਤਿਕਤਾ ਤੌਰ ਤੇ ਇਸ ਧਰਨੇ ਦਾ, ਇਸ ਸੰਘਰਸ਼ ਦੇ।
ਪੰਜਾਬ ਦਾ ਸਾਥ
ਚਾਹੀਦਾ ਤੇ ਸਾਥ ਦੇਣਾ ਚਾਹੀਦਾ। ਮੇਰੀ ਅਪੀਲ ਆ ਵੀ ਚਾਰ ਤਰੀਕ ਨੂੰ ਵੀ ਉਹਨਾਂ ਨੇ ਕਾਲ ਦਿੱਤੀ, ਉਹ ਵੱਧ ਤੋਂ ਵੱਧ ਉੱਥੇ ਲੋਕਾਂ ਨੂੰ ਪਹੁੰਚਣ ਦੀ ਅਪੀਲ ਕਰਦੇ ਆ।
ਬਹੁਤ ਸ਼ੁਕਰੀਆ ਜੀ। ਪ੍ਰਧਾਨ ਜੀ, ਕੀ ਕਹੋਗੇ ਅੱਜ ਧਰਨੇ ਬਾਰੇ?
ਹਾਂਜੀ, ਮੈਂ ਰਣਜੀਤ ਸਿੰਘ ਰਟੈਂਡਾ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦਾ ਜਨਰਲ ਸੈਕਟਰੀ ਪੰਜਾਬ ਦਾ ਸੋ ਮੈਂ ਅੱਜ ਜਿਸ ਤਰ੍ਹਾਂ ਭਾਵੇਂ ਸਾਡੇ ਵਿੱਚ ਕੁਝ ਵਖਰੇਵੇਂ ਪਏ ਹੋ ਸੀ ਸਾਰੀਆਂ ਜਥੇਬੰਦੀਆਂ ਦੇ ਵਿੱਚ, ਜਿਸ ਤਰ੍ਹਾਂ ਅਸੀਂ ਦਿੱਲੀ ਦਾ ਸੰਘਰਸ਼ ਲੜਿਆ, ਬੱਤੀ ਜਥੇਬੰਦੀਆਂ ਸੀ ਉਸ ਵੇਲੇ, ਉਸ ਵੇਲੇ ਦਸ ਜਥੇਬੰਦੀਆਂ ਵਿੱਚੋਂ ਰਾਜੇਵਾਲ ਪੰਜ ਜਥੇਬੰਦੀਆਂ ਲੈ ਕੇ ਪਾਸੇ ਹੋ ਗਿਆ ਸੀ।
ਜੀ।
ਉਸ ਤੋਂ ਬਾਅਦ ਡੱਲੇਵਾਲ ਸਾਹਿਬ ਵੀ ਪੰਜ ਜਥੇਬੰਦੀਆਂ ਲੈ ਕੇ ਪਾਸੇ ਹੋ ਗਏ ਸੀ। ਸੋ ਬਾਈ ਜਥੇਬੰਦੀਆਂ ਰਹਿ ਗਏ ਸੀ। ਫਿਰ ਰਾਜੇਵਾਲ ਜਥੇਬੰਦੀ ਵਿੱਚ ਰਲ ਗਈ। ਉਸ ਤੋਂ ਬਾਅਦ ਡੱਲੇਵਾਲ ਸਾਹਿਬ ਅਤੇ ਇਹਨਾਂ ਦੇ ਨਾਲ ਚਾਰ ਪੰਜ ਜਥੇਬੰਦੀਆਂ ਹੋਰ ਵੱਖਰੀਆਂ ਰਹਿ ਗਈਆਂ। ਸੋ ਇਹ ਥੋੜਾ ਜਿਹਾ ਸਰਕਾਰ ਦੇ ਉੱਤੇ ਵਜਨ ਤਦ ਹੀ ਘੱਟ ਪਿਆ ਕਿਉਂਕਿ ਸਾਡਾ ਏਕਾ ਜਿਹੜਾ ਆ ਉਹ ਬਿਲਕੁਲ ਸਰਕਾਰ ਤੱਕ ਪਹੁੰਚ ਗਿਆ ਵੀ ਏਕਾ ਨਹੀਂ ਹੈ। ਪਰ ਹੁਣ ਜਿਹੜੇ ਸਮੀਕਰਨ ਬਣ ਗਏ ਆ, ਹੁਣ ਇਹਦੇ ਵਿੱਚ ਸਾਡੀਆਂ ਜਥੇਬੰਦੀਆਂ ਉੱਥੇ ਖਨੌਰੀ ਬਾਰਡਰ ਤੇ ਵੀ ਪਹੁੰਚ ਰਹੀਆਂ ਆ ਅਤੇ ਸਾਡੇ ਸਾਡੀਆਂ ਜਥੇਬੰਦੀਆਂ ਨੇ, ਜਿਸ ਤਰ੍ਹਾਂ ਲੱਖੋਵਾਲ ਜਥੇਬੰਦੀ ਆ ਸਾਡੀ, ਇਹਨਾਂ ਨੇ ਸਾਨੂੰ ਸੁਨੇਹੇ ਵੀ ਭੇਜ ਦਿੱਤੇ ਆ ਕਿ ਤੁਸੀਂ ਉਹਨਾਂ ਦਾ ਡਟ ਕੇ ਸਾਥ ਦਿਓ। ਸੋ ਅੱਜ ਅਸੀਂ ਉਸ ਉਹਨਾਂ ਦੇ ਸੁਨੇਹੇ ਨੂੰ ਬਰਕਰਾਰ ਰੱਖਣ ਦੇ ਵਾਸਤੇ ਅੱਜ ਇਸ ਟੋਲ ਪਲਾਜ਼ੇ ਬਹਿਰਾਮ ਦੇ ਉੱਤੇ ਵੀ ਪਹੁੰਚੇ ਆ ਅਤੇ ਖਨੌਰੀ ਬਾਰਡਰ ਦੇ ਉੱਤੇ ਤੁਹਾਨੂੰ ਪਤਾ ਵੀ ਹੋਵੇਗਾ ਕਿ ਸਾਡੇ ਹਰਿੰਦਰ ਸਿੰਘ ਲੱਖੋਵਾਲ ਜਿਹੜੇ ਪੰਜਾਬ ਦੇ ਪ੍ਰਧਾਨ ਆ, ਉਹ ਵੀ ਪਹੁੰਚੇ ਆ। ਜਿਹੜੀ ਸਾਡੇ ਕੌਮੀ ਜਨਰਲ ਸੈਕਟਰੀ ਰਾਕੇਸ਼ ਟਿਕੈਤ ਜੀ, ਉਹ ਵੀ ਉੱਥੇ ਖਨੌਰੀ ਬਾਰਡਰ ਤੇ ਪਹੁੰਚੇ ਆ। ਸੋ ਉਹਨਾਂ ਦਾ ਵੀ ਸੁਨੇਹਾ ਆ ਕਿ ਅਸੀਂ ਹੁਣ ਇਹ ਮੋਰਚੇ ਨੂੰ ਅੱਗੇ ਵਧਾ ਕੇ ਪੂਰਾ ਸੰਘਰਸ਼ ਪੂਰੇ ਇੱਕਮਿਕ ਹੋ ਕੇ ਲੜਾਂਗੇ, ਤਾਂ ਦੀ ਜਿੱਤ ਪ੍ਰਾਪਤ ਕਰਾਂਗੇ, ਜਿੱਤ ਸਾਡੀ ਹੋਵੇਗੀ।
ਅੱਛਾ, ਜਥੇਬੰਦੀ ਦੀ ਨੈਕਸਟ ਕਾਲ ਕੀ, ਅਗਲੀ ਰਣਨੀਤੀ ਕੀ ਹੈ?
ਅਗਲੀ ਰਣਨੀਤੀ ਸਾਡੀ ਜਥੇਬੰਦੀ ਜੇ ਸੁਣੋ ਤਾਂ ਇਹੀ ਆ ਵੀ ਚਾਰ ਤਰੀਕ ਨੂੰ ਸਾਰੇ ਜਥੇਬੰਦੀਆਂ ਉੱਥੇ ਡੱਲੇਵਾਲ ਦੇ ਸੁਨੇਹੇ ਦੇ ਉੱਤੇ ਉੱਥੇ ਪਹੁੰਚ ਰਹੀਆਂ ਆ। ਉਸ ਤੋਂ ਬਾਅਦ ਸਾਡਾ ਪੂਰਨ ਏਕਾ ਹੋ ਜਾਣਾ ਆ ਅਤੇ ਏਕਾ ਜਦੋਂ ਹੋ ਜਾਣਾ, ਸਰਕਾਰ ਨੂੰ ਇੱਕਦਮ ਬਿਪਤਾ ਪੈ ਜਾਣੀ ਆ ਵੀ ਸਾਰੇ ਫੇਰ ਇੱਕਦਮ ਇਕੱਠੇ ਹੋ ਗਏ ਆ ਅਤੇ ਦਿੱਲੀ ਜਿਸ ਤਰ੍ਹਾਂ ਪਹਿਲਾਂ ਸੰਘਰਸ਼ ਜਿੱਤਿਆ, ਉਸ ਤਰ੍ਹਾਂ ਇਹਨਾਂ ਨੇ ਹਟਣਾ ਨਹੀਂ ਹੈਗਾ ਜਿੰਨਾ ਚਿਰ ਇਹਨਾਂ ਨੂੰ ਜਿੱਤ ਨਹੀਂ ਹੋਵੇਗੀ।
ਇੱਕ ਮਨ 'ਚ ਡਰ ਬਣਿਆ ਰਹਿੰਦਾ ਕਿਉਂਕਿ ਪੈਂਤੀ ਦਿਨ ਹੋ ਗਏ ਅੱਜ ਭੁੱਖ ਹੜਤਾਲ ਤੇ ਬੈਠੇ ਹੋਏ ਡੱਲੇਵਾਲ ਸਾਹਿਬ ਨੂੰ, ਰੱਬ ਨਾ ਕਰੇ ਜੇ ਕੋਈ ਭਾਣਾ ਵਾਪਰ ਗਿਆ ਫਿਰ?
ਬਿਲਕੁਲ ਜੀ ਬਿਲਕੁਲ, ਪੈਂਤੀ ਦਿਨ ਹੋ ਗਏ ਆ, ਅੰਨ ਛੱਡ ਕੇ ਤਾਂ ਇੱਕ ਦਿਨ ਵੀ ਨਹੀਂ ਸਰਦਾ ਆਪਣਾ, ਜਿਸ ਤਰ੍ਹਾਂ ਇਹ ਗੱਲ ਆ। ਪਰ ਉਹਨਾਂ ਨੂੰ ਤਾਂ ਪੈਂਤੀ ਦਿਨ ਹੋ ਗਏ ਆ, ਪਰ ਉਹ ਪ੍ਰਮਾਤਮਾ ਦੀ ਕਿਰਪਾ ਆ, ਜਿਸ ਤਰ੍ਹਾਂ ਸਾਡੇ ਇਤਿਹਾਸ ਦੇ ਵਿੱਚ ਜਿਹੜਾ ਲਿਖਿਆ ਹੋਇਆ ਆ, ਆਪਣੇ ਗੁਰੂਆਂ ਸਾਹਿਬਾਨਾਂ ਤੋਂ ਲੈ ਕੇ ਹੁਣ ਤੱਕ ਜਿੰਨੀਆਂ ਵੀ ਸ਼ਹੀਦੀਆਂ ਹੋਈਆਂ ਉਹਦੇ ਤੱਕ, ਇਹ ਉਹਨਾਂ ਦੀ ਉਹਨਾਂ ਦੀ ਕੁਰਬਾਨੀ ਦੇ ਉੱਤੇ ਉਹਨਾਂ ਦਾ ਆਸ਼ੀਰਵਾਦ ਆ ਜਿਹੜਾ ਕਿ ਪੈਂਤੀ ਦਿਨ ਤੱਕ ਵੀ ਹਜੇ ਜਿਉਂਦੇ ਆ ਅਤੇ ਆਸ ਕਰਦੇ ਆ ਕਿ ਦਿੱਲੀ ਸਰਕਾਰ ਉਹ ਝੁਕੇਗੀ ਅਤੇ ਉਹ ਜਿੰਦੇ ਹੋਏ ਰਹਿਣਗੇ ਅਤੇ ਉਹਨਾਂ ਦੀ ਕੁਰਬਾਨੀ ਸਦਾ ਹੀ ਇਤਿਹਾਸ ਵਿੱਚ ਇਹ ਜਿਹੜੀ ਆ ਲਿਖਤੀ ਰਹੇਗੀ, ਲਿਖੀ ਰਹੇਗੀ। ਭਾਵੇਂ ਉਹ ਕਿਉਂਕਿ ਜਿੰਦਾ ਸ਼ਹੀਦ ਵੀ ਬਣ ਜਾਣਗੇ ਸੰਘਰਸ਼ ਦੇ ਵਿੱਚ, ਇਹ ਦਿੱਲੀ ਸਰਕਾਰ ਮੰਨ ਵੀ ਜਾਵੇਗੀ, ਫਿਰ ਵੀ ਉਹ ਜਿੰਦਾ ਸ਼ਹੀਦ ਹੋ ਕੇ ਫਿਰ ਲੋਕਾਂ ਦੀ ਸੇਵਾ ਕਰਦੇ ਰਹਿਣ, ਇਹੀ ਕਾਮਨਾ ਹੈ।
ਇੱਕ ਲਾਸਟ ਸਵਾਲ, ਕੇਂਦਰ ਸਰਕਾਰ ਦੇ ਨਾਲ ਤਾਂ ਲੜਾਈ ਹੈ, ਲੇਕਿਨ ਸੂਬਾ ਸਰਕਾਰ ਜੋ ਇਸ ਸਮੇਂ ਹੈ ਉਹਨਾਂ ਦਾ ਜੋ ਤਰੀਕਾ ਕਾਰ ਹੈ ਉਹਨੂੰ ਕਿਵੇਂ ਦੇਖਦੇ ਹੋ?
ਸੂਬਾ ਸਰਕਾਰ ਨੂੰ ਪਹਿਲਾਂ ਤਾਂ ਇਹ ਚਾਹੀਦਾ ਸੀ, ਪਹਿਲਾਂ ਤਾਂ ਇਹ ਚੁੱਪ ਕਰਕੇ ਚੁੱਪ ਬੱਠੀ ਫੈਠੀ ਆ, ਪਰ ਦੂਜਾ ਨੰਬਰ ਇਹ ਆ ਵੀ ਬਾਨਵੇਂ, ਤਰਾਨਵੇਂ ਜਾਂ ਚੁਰਾਨਵੇਂ ਹੋ ਗਏ ਆ ਹੁਣ ਤਾਂ ਇਹਨਾਂ ਦੇ ਜਿਹੜੇ ਐਮ ਐਲ ਏ ਆ, ਉਹਨਾਂ ਨੂੰ ਲੈ ਕੇ ਕਿਉਂ ਨਹੀਂ ਇਹ ਦਿੱਲੀ ਦੇ ਵਿੱਚ ਸਾਡੇ ਪੰਜਾਬ ਦੀਆਂ ਜੋ ਮੰਗਾਂ ਆ, ਕਿਉਂਕਿ ਪੰਜਾਬ ਦੇ ਲਈ ਇਹ ਬਣਾਏ ਆ, ਪੰਜਾਬ ਨੂੰ ਵਧੀਆ ਚਲਾਉਣ ਦੇ ਇਹ ਬਣਾਏ ਆ, ਪੰਜਾਬ ਦੀਆਂ ਮੰਗਾਂ ਲੈ ਕੇ ਉੱਥੇ ਜਾ ਕੇ ਬੈਠਣ। ਉਸ ਤੋਂ ਬਾਅਦ ਸਾਡੇ
ਪਿਛਲੇ ਧਰਨੇ 'ਚ ਤਾਂ ਧਰਨੇ ਜਾ ਕੇ ਬਹਿੰਦੇ ਸੀਗੇ ਦਿੱਲੀ।
ਉਹ ਡਰਾਮੇਬਾਜ਼ੀ ਆ ਜੀ ਸਾਰੇ ਜੋ ਰਾਜਨੀਤਿਕ ਪਾਰਟੀਆਂ ਆ, ਅਸੀਂ ਤਾਂ ਉਹਨਾਂ ਨੂੰ ਇਸੇ ਕਰਕੇ ਵੱਖਰੇ ਰੱਖਣੇ ਚਾਹੁੰਦੇ ਆ। ਜਦੋਂ ਵੀ ਰਾਜਨੀਤੀ ਵਿੱਚ ਵੜਨੀ ਆ, ਫਿਰ ਰਾਜਨੀਤੀ ਖੇਡ ਕੇ ਇਹਨਾਂ ਨੇ ਆਪੋ ਆਪਣੇ ਜਿਹੜੇ ਆ ਉਹ ਮਫਾਦ ਪਾਲਣੇ ਆ, ਨਾ ਕਿ ਇਹ ਕਿਸੇ ਦੇ ਬਾਰੇ ਸੋਚਣਾ, ਕਿਉਂਕਿ ਰਾਜਨੀਤੀ ਹੈ ਹੀ ਇਹੋ ਜਿਹੀ ਆ, ਇਹੀ ਚੀਜ਼ ਆ।
ਬਹੁਤ ਸ਼ੁਕਰ ਹੈ ਸਰ, ਬਹੁਤ ਮਿਹਰਬਾਨੀ।
ਧੰਨਵਾਦ ਜੀ।
ਤਾਂ ਰਟੈਂਡਾ ਸਾਹਿਬ ਨਾਲ ਆਪਾਂ ਗੱਲਬਾਤ ਕੀਤੀ ਆ। ਮੱਖਣ ਬਾਜੀ, ਇੱਕ ਮਿੰਟ ਆ ਜਾਓ। ਹੁਣ ਤੁਸੀਂ ਸੁਣਿਆ ਕਿ ਰਟੈਂਡਾ ਸਾਹਿਬ ਕਹਿੰਦੇ ਸਾਡੀਆਂ ਜਥੇਬੰਦੀਆਂ ਜਿਹੜੀਆਂ ਉਹ ਸਮਰਥਨ ਦੇ ਰਹੀਆਂ, ਕੀ ਕਹੋਗੇ? ਲੇਟ ਹੋ ਗਏ?
ਬਿਲਕੁਲ ਦੇਣਾ ਚਾਹੀਦਾ, ਦੇਣਾ ਚਾਹੀਦਾ ਜੀ, ਸਾਰਿਆਂ ਦਾ ਸਾਥ, ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ। ਹਾਂਜੀ, ਬਿਲਕੁਲ, ਸਾਰੀਆਂ ਜਥੇਬੰਦੀਆਂ, ਬੱਤੀ ਆ ਜਥੇਬੰਦੀਆਂ, ਸਾਰੀਆਂ ਨੂੰ ਇਕੱਠੇ, ਜਿਹੜੇ ਅੱਜ ਘਰਾਂ 'ਚ ਵੀ ਬੈਠੇ ਆ ਨਾ, ਜਿਹੜੇ ਕਿਸਾਨ ਅੰਦੋਲਨ ਦੇ ਟਾਈਮ ਜ਼ਿਆਦਾ ਆਪਣੇ ਆਪ ਨੂੰ ਉਹ ਕਹਿੰਦੇ ਸੀ ਲੀਡਰ ਆ, ਅਸੀਂ ਜੀ ਕਿਸਾਨ ਲੀਡਰ ਆ, ਏਰੀਏ ਦੇ ਕਿਸਾਨ ਲੀਡਰ ਆ, ਅੱਜ ਘਰੇ ਬੈਠੇ ਆ, ਬੜੀ ਸ਼ਰਮ ਦੀ ਗੱਲ ਆ ਉਹਨਾਂ ਵਾਸਤੇ, ਮਾੜੀ ਗੱਲ।
ਮਾੜੀ ਗੱਲ ਹੈ, ਮਾੜੀ ਗੱਲ ਹੈ। ਇੱਕ ਇਨਸਾਨ ਤਿਲ ਤਿਲ ਮਰ ਰਿਹਾ, ਰੱਬ ਨਾ ਕਰੇ ਕੋਈ ਭਾਣਾ ਵਾਪਰ ਕੇ, ਫਿਰ ਕੀ ਜਵਾਬ ਦਊਂਗਾ?
ਬਿਲਕੁਲ। ਇਹ ਤਾਂ ਜੀ ਫਿਰ ਮੈਂ ਤਾਂ ਇਹੀ ਕਹੂੰਗਾ ਵੀ ਜੇ ਅੱਜ ਨਹੀਂ ਨਾ ਉਸ ਬੰਦੇ ਦਾ ਡੱਲੇਵਾਲ ਸਾਹਿਬ ਦਾ ਸਾਥ ਦਿੱਤਾ, ਤਾਂ ਫਿਰ ਬਾਅਦ ਵਿੱਚ ਕੋਈ ਪ੍ਰਮਾਤਮਾ ਨਾ ਕਰੇ ਕੋਈ ਭਾਣਾ ਵਰਤ ਗਿਆ, ਤੇ ਇਹਨਾਂ ਨੂੰ ਉਹਨਾਂ ਦੇ ਅੰਤਮ ਸੰਧਾਰ ਦੀ ਤੇ ਵੀ ਨਹੀਂ ਵੰਡ ਦੇਣਾ ਚਾਹੀਦਾ ਇਹਨਾਂ ਨੂੰ।
ਤਸਵੀਰਾਂ ਇੱਕ ਵਾਰੀ ਦਿਖਾ ਦਿਓ, ਤਸਵੀਰਾਂ ਦਿਖਾ ਦਿਓ, ਜਿਹੜੇ ਬੈਠੇ ਆ ਕੱਲੇ ਕੱਲੇ ਦੀ ਤਸਵੀਰ ਦਿਖਾ ਦਿਓ।
ਸਾਡੀ ਅਣਖ ਕਿੱਥੇ ਚਲੇ ਗਈ? ਦਬਾਉਣ ਦੇ ਲਈ, ਸਾਡੀ ਗੈਰਤ ਨੂੰ ਸੰਭਾਲਣ ਦੇ ਲਈ ਕੀ ਹੁਣ ਬਾਹਰਲੀਆਂ ਸਟੇਟਾਂ ਤੋਂ ਲੋਕ ਚੱਲ ਕੇ ਆਉਣਗੇ ਸਾਡੇ ਕੋਲ? ਉਹ ਆ ਕੇ ਸਾਨੂੰ ਕਹਿਣਗੇ ਤੁਹਾਡਾ ਡੱਲੇਵਾਲ ਸਾਹਿਬ ਇੰਨੇ ਦਿਨਾਂ ਤੋਂ ਭੁੱਖਾ ਬੈਠਾ, ਪਿਆਸਾ ਬੈਠਾ, ਕੀ ਅਸੀਂ ਤੇ ਐਸੇ ਤਰਸਮੰਦ ਲੋਕ ਆ ਕਿ ਅਸੀਂ ਤਾਂ ਭੁੱਖਿਆਂ ਨੂੰ ਜਾਂਦਿਆਂ ਨੂੰ ਲੰਗਰ ਛਕਾਉਣ ਵਾਲੇ, ਅੱਜ ਸਾਡਾ ਕੋਈ ਆਗੂ ਬੈਠਾ ਹੋਵੇ ਭੁੱਖ ਤੇ ਮਰਨ ਵਰਤ ਤੇ ਬੈਠਾ ਹੋਵੇ ਤੇ ਅਸੀਂ ਗੂੜ੍ਹੀਆਂ ਨੀਂਦਾਂ ਸੁੱਤੇ ਰਹੀਏ, ਤੇ ਇਸ ਤਰ੍ਹਾਂ ਸੰਘਰਸ਼ ਜਿੱਤਿਆ ਨਹੀਂ ਜਾਣਾ। ਸੰਘਰਸ਼ ਜਿੱਤਣ ਦੇ ਲਈ ਸਾਨੂੰ ਏਕਤਾ ਦੀ ਜ਼ਰੂਰਤ ਹੈ। ਸਾਨੂੰ ਜ਼ਰੂਰਤ ਹੈ ਇੱਥੇ ਅਣਖ ਦੇ ਨਾਲ ਇੱਕ ਇੱਕ ਕਦਮ ਪੁੱਟਣ ਦੀ। ਮੈਂ ਬੇਨਤੀ ਕਰਾਂ, ਢਾਡੀ ਹਾਂ, ਗੁਰੂ ਕਾ ਢਾਡੀ, ਮੈਂ ਬੇਨਤੀ ਕਰਾਂ ਗੁਰਮੁਖ ਪਿਆਰੇ, ਕਿਸੇ ਸ਼ਾਇਰ ਨੇ ਬੜਾ ਸੁੰਦਰ ਲਿਖਿਆ ਇੱਥੇ, ਉਹ ਕਹਿੰਦਾ ਕਿ ਕੌਮਾਂ ਜਿਉਂਦੀਆਂ ਨਾਲ ਕੁਰਬਾਨੀਆਂ ਦੇ, ਅਣਖ ਮਰੇ ਤੋਂ ਕੌਮ ਹੈ ਮਰ ਜਾਂਦੀ। ਤੇ ਮੈਂ ਬੇਨਤੀ ਕਰਾਂ, ਜੇ ਅੱਜ ਕੁਰਬਾਨੀ ਦਾ ਰਸਤਾ ਚੁਣਿਆ, ਕਿਉਂ ਚੁਣਿਆ? ਡੱਲੇਵਾਲ ਸਾਹਿਬ ਨੇ ਕਿਹੜੀ ਗੱਲ ਤੋਂ ਕਿ ਅਣਖ ਨੂੰ, ਗੈਰਤ ਨੂੰ ਜਿੰਦਾ ਰੱਖਣਾ, ਦੱਸਣਾ ਪੰਜਾਬ ਦੇ ਲੋਕ ਕਿਸ ਤਰ੍ਹਾਂ ਆਪਣਾ ਹੱਕ ਪ੍ਰਾਪਤ ਕਰਦੇ ਨੇ, ਆਪਣੀ ਪ੍ਰਾਣ ਦੀ ਆਹੂਤੀ ਵੀ ਦੇ ਜਾਂਦੇ ਨੇ ਹੱਕ ਦੀ ਖਾਤਰ। ਤੇ ਸਾਡਾ ਫਰਜ਼ ਬਣਦਾ ਕਿਸੇ ਆਖਿਆ ਕੌਮਾਂ ਦੀ ਜ਼ਿੰਦਗੀ ਨੂੰ ਉਹ ਕਿਉਂ ਰੱਖਦੇ ਨੇ ਗਾਲਦਾਨੀਆਂ ਦੇ, ਕਿਸੇ ਤਾਕਤ ਤਲਵਾਰ ਨੂੰ ਮੁੱਖ ਮੰਨਿਆ ਵੇ, ਕਿਸੇ ਫਲਸਫੇ ਦੱਸੇ ਰੂਹਾਨੀਆਂ ਦੇ। ਬੇਸ਼ੱਕ ਸਾਰੀਆਂ ਹੀ ਗੱਲਾਂ ਚੰਗੀਆਂ ਨੇ, ਚੰਗੇ ਗੁਣ ਨੇ, ਚੰਗੀਆਂ ਨਿਸ਼ਾਨੀਆਂ ਦੇ, ਐ ਪਰ ਤੱਤ ਸਿਆਣਿਆਂ ਕੱਢ ਕਿਹਾ ਉਹ ਕੌਮਾਂ ਜਿਉਂਦੀਆਂ ਨਾਲ ਕੁਰਬਾਨੀਆਂ ਦੇ। ਸਾਡੀ ਕੌਮ ਨੇ ਕੁਰਬਾਨੀਆਂ ਕੀਤੀਆਂ ਨੇ, ਅੱਜ ਮਾਂ ਦੇ ਨਾਲ ਜਿਉਂਦੀ ਹੈ। ਤੇ ਮੈਂ ਬੇਨਤੀ ਕਰਾਂ ਗੁਰਮੁਖ ਪਿਆਰਿਓ, ਜੇ ਅਸੀਂ ਕਿਸਾਨੀ ਨੂੰ ਬਚਾਉਣਾ ਨਾ, ਕਿਸਾਨੀ ਨੂੰ ਜਿਉਂਦੀ ਰੱਖਣਾ ਹੈ, ਤੇ ਫੇਰ ਵੀ ਸਾਨੂੰ ਕੁਰਬਾਨੀਆਂ ਕਰਨੀਆਂ ਪੈਣੀਆਂ।
ਜਿਹੜੇ ਕੁਰਬਾਨੀ ਕਰਦੇ ਸਭ ਤੋਂ ਅੱਗੇ ਲੱਗਿਆ, ਨਹੀਂ ਤੇ ਅੱਗੇ ਸਾਡੀਆਂ ਇਹ ਖੁੰਡ ਚਰਚਾ ਹੁੰਦੀਆਂ ਸੀ ਕਿ ਲੀਡਰ ਬਾਕੀਆਂ ਨੂੰ ਮਰਵਾ ਦਿੰਦੇ, ਆਪ ਬਚ ਜਾਂਦੇ ਆ। ਪਰ ਮੈਂ ਬੇਨਤੀ ਕਰਾਂ, ਉਸ ਕਹਾਵਤ ਨੂੰ ਝੂਠੇ ਕਰਤਾ ਜਗਜੀਤ ਸਿੰਘ ਨੇ, ਉਹ ਆਪ ਅੱਗੇ ਲਾ ਕੇ ਮਰਨ ਲਈ ਬੈਠ ਗਿਆ। ਸਾਡੀ ਝੋਲੀ ਵਿੱਚ ਸੱਤ ਪਾਉਂਦੇ, ਇਹਨਾਂ ਨੂੰ ਹੱਕ ਮਿਲ ਗਿਆ। ਤੇ ਹੁਣ ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਦੀ ਸੋਚ ਦੇ ਉੱਤੇ ਪਹਿਰਾ ਵੀ ਦਈਏ, ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਜਿੰਨਾ ਵੀ ਸੰਘਰਸ਼ ਨੂੰ ਤੇਜ਼ ਹੋ ਸਕੇ ਕਰੀਏ, ਤਾਂ ਜੋ ਕਿ ਸਰਕਾਰ ਤੋਂ ਅਸੀਂ ਆਪਣੇ ਹੱਕ ਲੈ ਸਕੀਏ। ਜਿੰਨਾ ਚਿਰ ਸਾਡੀ ਲਾਮਬੰਦੀ ਨਾ ਹੋਈ, ਜਿੰਨਾ ਚਿਰ ਅਸੀਂ ਵੱਖਰੇ ਵੱਖਰੇ ਰਾਗ ਅਲਾਪਦੇ ਰਹੇ, ਓਨਾ ਚਿਰ ਸਾਨੂੰ ਹੱਕ ਨਹੀਂ ਮਿਲਣੇ, ਭਾਵੇਂ ਹੋਰ ਕਈ ਸਾਲ ਬੀਤ ਜਾਣ। ਇਹਦੇ ਲਈ ਬੜਾ ਜ਼ਰੂਰੀ ਹੈ ਸਾਨੂੰ ਕਿ ਅਸੀਂ ਆਪਣੇ ਹੱਕਾਂ ਦੀ ਖਾਤਰ ਵੱਧ ਤੋਂ ਵੱਧ ਜਾਗਰੂਕ ਹੋਈਏ, ਤੇ ਸਾਡੀ ਏਕਤਾ ਦੀ ਬੜੀ ਜ਼ਰੂਰਤ ਹੈ, ਸਾਡੀ ਵੱਡੀ ਗਿਣਤੀ ਦੀ ਜ਼ਰੂਰਤ ਹੈ। ਮੈਂ ਬੇਨਤੀ ਕਰਾਂ ਕਿ ਗੁਰਮੁਖ ਪਿਆਰੇ, ਜਿੰਨੇ ਵੀ ਅਸੀਂ ਆਉਂਦੇ ਆ, ਜਿੰਨੇ ਧਰਨੇ ਤੇ ਜਾਂਦੇ ਆ, ਤੇ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਨਾਲ ਦੇ ਨਾਲ ਬਾਕੀਆਂ ਨੂੰ ਵੀ ਪ੍ਰੇਰਨਾ ਤੇ ਪ੍ਰੇਰਨਾ ਜ਼ਰੂਰ ਦੇਈਏ। ਇੱਕ ਬੇਨਤੀ ਕਰ ਜਾਵਾਂ ਕਿ ਆਪਾਂ ਨਗਰਾਂ ਦੇ ਵਿੱਚ ਵਸਦੇ ਹਾਂ, ਵੇਖਦੇ ਹਾਂ ਕਿ ਨਗਰਾਂ ਦੇ ਵਿੱਚੋਂ ਕਿੰਨਾ ਕੁ ਉਤਸ਼ਾਹ ਹੈ। ਜੇ ਹੁਣ ਸਰਦਾਰ ਬਲਜਿੰਦਰ ਸਿੰਘ ਜੀ ਦੇ ਸਿਰ ਜ਼ਿੰਮੇਵਾਰੀ ਪਾ ਦਿੱਤੀ ਨਾ ਜ਼ਿਲ੍ਹੇ ਦੀ, ਅਸੀਂ ਸਾਰੇ ਇਲਾਕੇ ਵਾਲੇ ਕਹਿੰਦੇ ਬਲਜਿੰਦਰ ਸਿੰਘ ਜੀ ਮੂਹਰੇ ਹੋ ਕੇ ਲੱਗਾ ਰਹੇ, ਸਾਨੂੰ ਕੀ ਜ਼ਰੂਰਤ ਜਾਣ ਦੀ। ਅਸੀਂ ਫੋਨ ਕਰ ਕਰਕੇ ਜੇ ਜਾਂਦੇ ਹਾਂ ਤਾਂ ਅਸੀਂ ਉਹਨਾਂ ਦੇ ਉੱਤੇ ਅਹਿਸਾਨ ਜਤਾਉਂਦੇ ਹਾਂ। ਜਿਹੜਾ ਜਿਵੇਂ ਨਗਰ ਵਾਲਾ ਅੱਗੇ ਲੱਗ ਕੇ ਜਾਂਦਾ, ਉਹ ਤੇ ਅਹਿਸਾਨ ਕਰਦੇ ਜੇ ਅਸੀਂ ਜਾਂਦੇ ਹਾਂ। ਇਹ ਅਹਿਸਾਨ ਦਾ ਮੌਕਾ ਨਹੀਂ, ਮੌਕਾ ਸਾਥ ਦੇਣ ਦਾ ਹੈ। ਅਸੀਂ ਸਾਥ ਦੇਈਏ। ਜੇ ਸਾਡੇ ਆਗੂ ਸਾਨੂੰ ਕੋਈ ਸੁਨੇਹਾ ਦਿੰਦੇ ਆ ਤੇ ਸਾਡਾ ਫਰਜ਼ ਬਣਦਾ ਜਦੋਂ ਵੀ ਸਮਾਂ ਬਣੇ, ਵੱਧ ਤੋਂ ਵੱਧ ਅਸੀਂ ਸਮਾਂ ਦੇਈਏ, ਤੇ ਫੇਰ ਆਪਾਂ ਇਹ ਜਿਹੜਾ ਹੱਕ ਪ੍ਰਾਪਤ ਕਰ ਸਕਦੇ ਆ। ਇਸ ਕਰਕੇ ਸਾਨੂੰ ਵੱਧ ਤੋਂ ਵੱਧ ਲਾਮਬੰਦ ਹੋਣਾ ਚਾਹੀਦਾ। ਮੈਂ ਤੇ ਬੇਨਤੀ ਕਰੂੰਗਾ ਕਿ ਹੁਣ ਸਾਨੂੰ ਘੱਟੋ ਘੱਟ ਹਰ ਇੱਕ ਪਿੰਡ ਦੇ ਵਿੱਚ ਇੱਕ ਇੱਕ ਪ੍ਰੋਗਰਾਮ ਜ਼ਰੂਰ ਕਰਨਾ ਚਾਹੀਦਾ, ਜਾਗਰੂਕਤਾ ਤਾਂ ਹੋਣੀ ਸਾਡੇ ਵਿੱਚ। ਅਸੀਂ ਹਰ ਇੱਕ ਪਿੰਡ ਦੇ ਵਿੱਚ, ਸਾਡੇ ਪਿੰਡਾਂ ਦੇ ਵਿੱਚ ਬਾਹਰੋਂ ਜਾਣਗੇ, ਪਤਵੰਤੇ ਜਾਣਗੇ, ਆਗੂ ਜਨ ਜਾਣਗੇ, ਤੇ ਜਿਹੜੇ ਸਾਡੇ ਨਗਰ ਵਾਲੇ ਆ ਨਾ, ਉਹ ਇਸ ਗੱਲ ਨੂੰ ਸੋਚਣ ਲਈ ਮਜਬੂਰ ਹੋ ਜਾਣਗੇ ਕਿ ਬਾਕੀ ਨਗਰਾਂ ਦੇ ਵਿੱਚੋਂ ਚੱਲ ਕੇ ਆਉਣਾ ਕਿਸਾਨ ਭਰਾਵਾਂ ਨੇ ਸਾਡੇ ਨਗਰ ਦੇ ਵਿੱਚ, ਤੇ ਅਸੀਂ ਇੱਥੇ ਆਪਣੀ ਇਕੱਤਰਤਾ ਕਰੀਏ, ਆਪਣੇ ਪਿੰਡ ਦੀ ਏਕਤਾ ਦਿਖਾਈਏ। ਉੱਥੇ ਨਾਲੇ ਅਸੀਂ ਆਪਣੀ ਗੱਲ ਕਰਾਂਗੇ, ਨਾਲੇ ਉਹਨਾਂ ਨੂੰ ਲਾਮਬੰਦ ਕਰੀਏ। ਵੱਡੀ ਗਿਣਤੀ ਦੇ ਵਿੱਚ ਆਪਾਂ ਖਨੌਰੀ ਦੇ ਵਿੱਚ ਫਿਰ ਜ਼ਰੂਰ ਘੱਤ ਸਕਦੇ ਹਾਂ। ਇਹ ਸਾਨੂੰ ਘੱਟਣੀ ਚਾਹੀਦੀ ਹੈ ਤੇ ਆਪਣੇ ਹੱਕ ਅਸੀਂ ਤੱਕ ਲਵਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰੇ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਰਦਾਰ ਅਮਰਜੀਤ ਸਿੰਘ ਜੀ ਭਰੋਈ ਉਹਨਾਂ ਦਾ। ਹੁਣ ਮੈਂ ਬੇਨਤੀ ਕਰਦਾ ਸਰਦਾਰ ਬਲਕਾਰ ਸਿੰਘ ਜੀ ਢੀਂਡਸਾ ਰਪੇ ਤੋਂ ਵੀਰ ਸਾਡਾ ਸਾਡਾ ਜ਼ਿਲ੍ਹਾ ਪ੍ਰਧਾਨ ਬੀਕੇਯੂ ਸਿੱਧੂਪੁਰ ਤੋਂ, ਉਹ ਆਈ ਹੋਈ ਸੰਗਤ ਦਾ ਧੰਨਵਾਦ ਕਰਨਗੇ ਬਲਕਾਰ ਸਿੰਘ ਜੀ ਢੀਂਡਸਾ। ਉਹਨਾਂ ਤੋਂ ਬਾਅਦ ਸਰਦਾਰ ਰਣਜੀਤ ਸਿੰਘ ਜੀ ਰਤੇੜਾ, ਉਹਨਾਂ ਨੂੰ ਵੀ ਬੇਨਤੀ ਹੈ ਕਿ ਆਈ ਹੋਈ ਸੰਗਤ ਦਾ ਧੰਨਵਾਦ ਕਰੋ। ਆਓ ਜੀ ਰਤੇੜਾ ਸਾਹਿਬ, ਮੈਨੂੰ ਲੱਗਦਾ ਸਰਦਾਰ ਬਲਕਾਰ ਸਿੰਘ ਜੀ ਆ ਗਏ ਜੀ, ਆਓ
ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ ਬਹੁਤ ਹੋ ਗਿਆ, ਤੁਸੀਂ ਸਾਰੇ ਵੀਰਾਂ ਨੇ ਬੜਾ ਲੰਮਾ ਸਮਾਂ ਇਸ ਬੰਦ ਦੇ ਸੱਦੇ ਨੂੰ ਕਾਮਯਾਬ ਬਣਾਉਣ ਲਈ ਦਸ ਗਿਆਰਾਂ ਘੰਟੇ ਬੈਠਿਆਂ ਨੂੰ ਹੋ ਗਏ। ਵੱਖ-ਵੱਖ ਬੁਲਾਰਿਆਂ ਨੇ ਵੱਖ-ਵੱਖ ਵਿਸ਼ਿਆਂ ਤੇ ਆਪੋ ਆਪਣੇ ਵਿਚਾਰ ਦੱਸੇ, ਤੁਸੀਂ ਸਾਰਿਆਂ ਨੇ ਸਰਵਣ ਕੀਤੇ। ਇੱਕ ਬਹੁਤ ਜ਼ਰੂਰੀ ਆ ਕਿ ਅਸੀਂ ਸਾਡੀਆਂ ਜਿਹੜੀਆਂ ਮੰਗਾਂ ਆ, ਸਾਨੂੰ ਉਹਨਾਂ ਪ੍ਰਤੀ ਵੀ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਆ। ਅਸੀਂ ਹੁਣ ਕੀ ਕਹਿੰਦੇ ਕਿ ਐਮਐਸਪੀ ਲੈਣ ਲਈ ਅਸੀਂ ਇੱਕ ਲੜਾਈ ਲੜਦੇ ਹਾਂ। ਐਮਐਸਪੀ ਤਾਂ ਸਾਨੂੰ ਪਹਿਲਾਂ ਹੀ ਹੈਗੀ ਆ, ਤੇ ਫਸਲਾਂ ਤੇ ਐਮਐਸਪੀ ਹੈਗੀ ਆ, ਪਰ ਐਮਐਸਪੀ ਤੇ ਗਰੰਟੀ ਕਾਨੂੰਨ ਦੀ ਅਸੀਂ ਮੰਗ ਕਰਦੇ ਹਾਂ ਕਿ ਘੱਟੋ ਘੱਟ ਸਮਰਥਨ ਮੁੱਲ ਦੀ ਗਰੰਟੀ। ਐਮਐਸਪੀ ਤਾਂ ਪਹਿਲਾਂ ਵੀ ਹੈਗੀ ਆ। ਇਹ ਸਾਰੀਆਂ ਚੀਜ਼ਾਂ ਨੂੰ ਸਮਾਂ ਬਹੁਤ ਹੋ ਗਿਆ, ਤੁਸੀਂ ਸਾਰੇ ਜ਼ਰੂਰ ਪੜ੍ਹਿਆ ਕਰੋ ਕਿ ਸਾਡੀਆਂ ਜਥੇਬੰਦੀਆਂ ਇੰਨੇ ਲੰਬੇ ਸੰਘਰਸ਼ ਕਿਹੜੀਆਂ ਮੰਗਾਂ ਤੇ ਕਰਦੀਆਂ। ਜ਼ਰੂਰ ਪੜ੍ਹਿਆ ਕਰੋ, ਜਿਹਨੂੰ ਪਤਾ ਹੈ ਨਾਲ ਦਿਆਂ ਨੂੰ ਦੱਸਿਆ ਕਰੋ, ਸੱਥਾਂ ਵਿੱਚ ਇਹ ਗੱਲਾਂ ਚੱਲਣ ਕਿ ਅਸੀਂ ਕਿਹੜੀਆਂ ਲੜਾਈਆਂ ਲੜਦੇ ਹਾਂ ਤੇ ਕਿਹਦੇ ਲਈ ਲੜਦੇ ਹਾਂ। ਤੇ ਜਿਹੜਾ ਇਹ ਲੜਾਈ ਆ, ਇਕੱਲੇ ਕਿਸਾਨ ਦੀ ਨਹੀਂ, ਇਹ ਵੀ ਦੱਸਣਾ ਬਹੁਤ ਜ਼ਰੂਰੀ ਆ। ਜੇ ਕਿਸਾਨ ਦੀ ਇਨਕਮ ਲਾਗਤ ਮੁੱਲ ਨਾਲੋਂ ਘਟ ਗਈ ਤਾਂ ਉਹ ਭੰਗ ਦੇ ਭਾੜੇ ਆਪਣੀਆਂ ਜ਼ਮੀਨਾਂ ਦੇ ਦਊ, ਤੇ ਜੇ ਜ਼ਿਮੀਂਦਾਰ ਦੀ ਜੇਬ ਵਿੱਚ ਪੈਸੇ ਨਾ ਹੋਏ ਤੇ ਵਪਾਰੀ ਵਰਗ, ਦੁਕਾਨਦਾਰ, ਉਹ ਸਾਰਿਆਂ ਦੀਆਂ ਇਨਕਮਾਂ ਖਤਮ ਹੋ ਜਾਣਗੀਆਂ। ਕਿਉਂ ਅੰਬਾਨੀ, ਅਡਾਨੀ ਵਰਗੇ ਅਮੀਰ ਲੋਕ ਉਹਨਾਂ ਦੀਆਂ ਦੁਕਾਨਾਂ ਤੇ ਸਮਾਨ ਖਰੀਦਣ ਨਹੀਂ ਹੋਣਾ। ਸੋ ਇਹ ਦੱਸੋ ਕਿ ਇਹ ਲੜਾਈ ਸਾਡੇ ਇਕੱਲਿਆਂ ਦੀ, ਕਿਸਾਨਾਂ ਦੀ ਨਹੀਂ, ਇਹਦੇ ਨਾਲ ਹਰੇਕ ਵਰਗ ਦੀ ਲੋੜ ਆ। ਔਰ ਦੂਜੀ ਗੱਲ, ਮਜ਼ਦੂਰ ਭਰਾਵਾਂ ਦੀਆਂ ਲੜਾਈਆਂ ਦੇ ਵਿੱਚ ਵੀ ਖੜਿਆ ਕਰੋ, ਸਾਥ ਦਿਆ ਕਰੋ ਉਹਨਾਂ ਦੇ ਸੰਘਰਸ਼ਾਂ ਵਿੱਚ, ਤਾਂ ਕਿ ਉਹ ਵੀ ਉਹਨਾਂ ਨੂੰ ਵੀ ਲੱਗੇ ਕਿ ਇਹ ਸਾਡੇ ਆਪਣੇ ਭਰਾ ਆ, ਉਹ ਆਪਣੇ ਨਾਲ ਸਾਰਿਆਂ ਨਾਲ ਖੜਨ। ਮੈਂ ਦੁਬਾਰਾ ਧੰਨਵਾਦ ਕਰਦਾ ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਇੰਨਾ ਸਮਾਂ ਦੇ ਕੇ ਇਸ ਬੰਦ ਨੂੰ ਕਾਮਯਾਬ ਕੀਤਾ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।